ਭਤੀਜਿਆਂ ਦਾ ਫੈਸਲਾ ਕਰਵਾਉਣ ਪੇਕੇ ਗਈ ਭੂਆ ਦੀ ਕੀਤੀ ਗਈ ਕੁੱਟਮਾਰ। ਮੌਕੇ ਦੀ ਸੀਸੀਟੀਵੀ ਘਟਨਾ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖੋ ਕਿਵੇਂ ਸੜਕ ਵਿਚਾਲੇ ਪਾਏ ਘੜੀਸੇ, ਕੋਠੇ ਚੜ੍ਹ ਚੜ੍ਹ ਦੇਖਣ ਲੱਗੇ ਲੋਕ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਭੂਆ ਤੇ ਭਤੀਜੇ ਦਾ ਰਿਸ਼ਤਾ ਤਾਰ-ਤਾਰ ਹੁੰਦਾ ਨਜ਼ਰ ਆਇਆ ਹੈ। ਪਟਿਆਲਾ ਦੇ ਪਿੰਡ ਅਰਨੋ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਡਾਂਗਾਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ। ਇੱਕ ਭੂਆ ਤੇ ਭਤੀਜਿਆਂ ਦੀ ਆਪਸੀ ਲੜਾਈ ਹੈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ ਇਹ ਵੀਡੀਓ। ਤਾਂ ਇਸ ਬਾਰੇ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਕਿ ਕੀ ਇਹ ਸਾਰਾ ਮਾਮਲਾ ਹੈ, ਇਹ ਤੁਸੀਂ ਵੀ ਸੁਣੋ।
ਡੀਐਸਪੀ ਸਾਹਿਬ, ਇੱਕ ਅਰਨੋ ਪਿੰਡ ਦਾ ਝਗੜਾ ਹੈ ਤੇ ਉਹਦੇ ਵਿੱਚ ਇੱਕ ਧਿਰ ਦਾ ਦੋਸ਼ ਹੈ ਕਿ ਵੀ ਸਾਡੀ ਕੁੱਟਮਾਰ ਕਰਤੀ ਘਰ ਆ ਕੇ ਤੇ ਸਾਡੇ ਤੇ ਹੀ ਪਰਚਾ ਹੋ ਗਿਆ। ਕੀ?
ਇਹਦੇ ਵਿੱਚ ਇਹ ਹੈ ਵੀ ਅਰਨੋ ਪਿੰਡ 'ਚ ਗਲਾੜ ਤੋਂ ਇੱਕ ਲੇਡੀ ਆਪਦੇ ਪੇਕੇ ਘਰ ਗਈ ਸੀ। ਉਹਦੇ ਨਾਲ ਉਹਦੇ ਮਤਲਬ ਬੇਟਾ ਸੀਗਾ, ਉਹਦਾ ਪਰਿਵਾਰ ਸੀ, ਉਹ ਆਪਦੇ ਭਤੀਜਿਆਂ ਕੋਲੇ ਗਈ ਸੀਗੀ ਤੇ ਉੱਥੇ ਜਿਹੜੇ ਭਤੀਜੇ ਨੇ ਉਹ ਆਪਸ 'ਚ ਲੜਦੇ ਰਹਿੰਦੇ ਨੇ, ਥੋੜਾ ਜਿਹਾ ਝਗੜਾਲੂ ਟਾਈਪ ਦੇ ਉਹ ਬੰਦੇ ਨੇ। ਉਹਨਾਂ ਨੂੰ ਸਮਝਾਉਣ ਗਈ ਸੀ ਭੂਆ, ਭਤੀਜਿਆਂ ਨੂੰ ਸਮਝਾਉਣ ਗਈ ਸੀ ਅਰਨੋ ਤੇ ਉੱਥੇ ਭਤੀਜਿਆਂ ਨੇ ਆਪਦੀ ਭੂਆ ਤੇ ਉਹਦੇ ਜਿਹੜੇ ਨਾਲ ਆਏ ਹੋਏ ਸਾਥੀ ਸੀਗੇ, ਉਹਨਾਂ ਦੀ ਕੁੱਟਮਾਰ ਕੀਤੀ ਹੈ, ਜਿਸ ਦੇ।